ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰੂ ਕੀ ਤ੍ਰਿਵੇਣੀ ਨਾਲ ਕੀ ਸੰਬੰਧ ਸੀ ਅਤੇ ਉਸ ਸਥਾਨ ਦਾ ਨਾਮ ਗੁਰੂ ਕੀ ਤ੍ਰਿਵੇਣੀ ਕਿਵੇਂ ਪਿਆ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਘੋੜੇ ਉੱਤੇ ਸਵਾਰ ਹੋ ਕੇ ਸੈਰ ਕਰਨ ਲਈ ਜਾ ਰਹੇ ਸਨ ਤੇ ਅੱਗੋਂ ਉਸ ਨੂੰ ਇੱਕ ਧੋਬੀ ਮਿਲਦਾ ਹੈ, ਜੋ ਸਤਿਗੁਰੂ ਜੀ ਦੇ ਕੱਪੜੇ ਧੋਂਦਾ ਹੁੰਦਾ ਸੀ। ਉਸਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇੱਥੇ ਪਾਣੀ ਨਹੀਂ ਹੈ ਅਤੇ ਮੈਂ ਕੱਪੜੇ ਕਿਸ ਨਾਲ ਧੋਵਾਂ? ਸਤਿਗੁਰੂ ਜੀ ਉਸ ਦੀ ਬੇਨਤੀ ਪ੍ਰਵਾਨ ਕਰਕੇ ਧਰਤੀ ਵਿੱਚ ਵਰਸ਼ਾ ਗੱਡ ਦਿੰਦੇ ਹਨ ਅਤੇ ਸੰਗੋਦਾਸ ਨੂੰ ਕਹਿੰਦੇ ਹਨ ਕਿ ਇਹ ਵਰਸ਼ਾ ਧਰਤੀ ਵਿੱਚੋਂ ਕੱਢ ਲਵੇ। ਸੰਗੋਦਾਸ ਆਪਣਾ ਸਾਰਾ ਜ਼ੋਰ ਲਾ ਦਿੰਦਾ ਹੈ, ਪਰ ਉਸ ਤੋਂ ਇਹ ਵਰਸ਼ਾ ਨਹੀਂ ਕੱਢਿਆ ਜਾਂਦਾ। ਸਤਿਗੁਰੂ ਜੀ ਘੋੜੇ ਉੱਤੇ ਬੈਠੇ ਹੋਏ ਵਰਸ਼ਾ ਆਪ ਹੀ ਕੱਢ ਲੈਂਦੇ ਹਨ। ਜਦੋਂ ਸਤਿਗੁਰੂ ਜੀ ਉਸ ਵਰਸ਼ੇ ਨੂੰ ਧਰਤੀ ਵਿੱਚੋਂ ਕੱਢਦੇ ਹਨ ਤੇ ਉੱਥੇ ਪਾਣੀ ਦੀ ਧਾਰਾ ਚੱਲਣ ਲੱਗ ਜਾਂਦੀ ਹੈ। ਇਹ ਕੌਤਕ ਵੇਖ ਕੇ ਮਾਰੀ ਚੰਦ ਸੋਚਦਾ ਹੈ ਕਿ ਜੇਕਰ ਸਤਿਗੁਰੂ ਜੀ ਉਸ ਨੂੰ ਵਰਸ਼ਾ ਕੱਢਣ ਵਾਸਤੇ ਕਹਿੰਦੇ ਤਾਂ ਉਸਨੇ ਆਰਾਮ ਨਾਲ ਧਰਤੀ ਵਿੱਚੋਂ ਇਹ ਵਰਸ਼ਾ ਕੱਢ ਲੈਣਾ ਸੀ। ਸਤਿਗੁਰੂ ਜੀ ਮਾਰੀ ਚੰਦ ਦੀ ਮਨ ਦੀ ਇੱਛਾ ਜਾਣ ਕੇ ਥੋੜ੍ਹੀ ਦੂਰ ਤੇ ਧਰਤੀ ਵਿੱਚ ਫਿਰ ਵਰਸ਼ਾ ਗੱਡ ਦਿੰਦੇ ਹਨ ਅਤੇ ਮਾਰੀ ਚੰਦ ਨੂੰ ਕਹਿੰਦੇ ਹਨ ਕਿ ਮਾਰੀ ਚੰਦ, ਇਹ ਵਰਸ਼ਾ ਧਰਤੀ ਵਿੱਚੋਂ ਕੱਢ ਲਓ। ਮਾਰੀ ਚੰਦ ਵੀ ਆਪਣਾ ਸਾਰਾ ਜ਼ੋਰ ਲਾ ਦਿੰਦਾ ਹੈ, ਪਰ ਉਸ ਤੋਂ ਇਹ ਵਰਸ਼ਾ ਨਹੀਂ ਕੱਢਿਆ ਜਾਂਦਾ। ਇਸ ਵਾਰ ਵੀ ਸਤਿਗੁਰੂ ਜੀ ਆਪ ਹੀ ਧਰਤੀ ਵਿੱਚੋਂ ਵਰਸ਼ਾ ਕੱਢ ਲੈਂਦੇ ਹਨ। ਇਸ ਤਰ੍ਹਾਂ ਧਰਤੀ ਦੀਆਂ ਦੋ ਥਾਵਾਂ ਤੇ ਪਾਣੀ ਦੀਆਂ ਧਾਰਾਂ ਚੱਲਣ ਲੱਗ ਪਈਆਂ। ਇਹ ਸਾਰਾ ਕੌਤਕ ਵੇਖ ਕੇ ਸਿੱਖ ਸੰਗਤਾਂ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇੱਕ ਧਾਰਾ ਹੋਰ ਪ੍ਰਗਟ ਕਰੋ, ਜਿਸ ਨਾਲ ਇਹ ਸਥਾਨ ਗੁਰੂ ਕੀ ਤ੍ਰਿਵੇਣੀ ਬਣ ਜਾਵੇ। ਸਤਿਗੁਰੂ ਜੀ ਨੇ ਉਹਨਾਂ ਸਿੱਖ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਧਰਤੀ ਵਿੱਚ ਇੱਕ ਵਰਸ਼ਾ ਹੋਰ ਗੱਡ ਦਿੱਤਾ ਅਤੇ ਇਸ ਵਾਰ ਵੀ ਸਤਿਗੁਰੂ ਜੀ ਨੇ ਵਰਸ਼ਾ ਆਪ ਹੀ ਧਰਤੀ ਵਿੱਚੋਂ ਕੱਢਿਆ। ਤੇ ਜਦੋਂ ਸਤਿਗੁਰੂ ਜੀ ਨੇ ਇਹ ਵਰਸ਼ਾ ਧਰਤੀ ਵਿੱਚੋਂ ਕੱਢਿਆ ਤੇ ਇੱਥੇ ਵੀ ਪਾਣੀ ਦੀ ਧਾਰਾ ਚੱਲ ਪਈ। ਇਸ ਤਰ੍ਹਾਂ ਧਰਤੀ ਦੇ ਤਿੰਨ ਥਾਵਾਂ ਤੇ ਤਿੰਨ ਧਾਰਾ ਚੱਲ ਪਈਆਂ, ਜਿਸ ਕਰਕੇ ਇਸ ਸਥਾਨ ਦਾ ਨਾਮ ਗੁਰੂ ਕੀ ਤ੍ਰਿਵੇਣੀ ਰੱਖ ਦਿੱਤਾ ਗਿਆ। ਇਸ ਸਥਾਨ ਉੱਤੇ ਤ੍ਰਿਵੇਣੀ ਦੀਆਂ ਸਿੱਖ ਸੰਗਤਾਂ ਦਰਸ਼ਨ ਇਸ਼ਨਾਨ ਕਰਕੇ ਅੱਜ ਵੀ ਆਨੰਦ ਪ੍ਰਾਪਤ ਕਰ ਰਹੀਆਂ ਹਨ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।